ਆਪਣੇ ਚੁੰਗੇ ਪਵਿੱਖ ਲਈ ਇੰਗਲੈਂਡ ਗਈ ਟਾਂਡਾ ਦੇ ਰਹਿਣ ਵਾਲੇ ਨੌਜਵਾਨ ਦੀ ਅਚਾਨਕ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਮ੍ਰਿਤਕ ਦੀ ਪਛਾਣ ਰਵਿੰਦਰ ਸਿੰਘ ਪੁੱਤਰ ਨਾਨਕ ਸਿੰਘ ਵਜੋਂ ਹੋਈ ਹੈ ਜੋ ਕਿ ਪਿੰਡ ਟਾਲੀ ਦਾ ਰਹਿਣ ਵਾਲਾ ਸੀ ਅਤੇ ਇੰਗਲੈਂਡ ਵਿੱਚ ਆਪਣੇ ਪਰਿਵਾਰ ਸਮੇਤ ਰਹਿ ਰਿਹਾ ਸੀ ਉਸ ਦੀ ਅਚਾਨਕ ਮੌਤ ਦੀ ਖਬਰ ਸੁਣਦਿਆਂ ਹੀ ਪਰਿਵਾਰ ਅਤੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਇਸ ਸਬੰਧੀ ਜਾਣਕਾਰੀ ਦਿੰਦੇ ਆ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਮੇਰਾ ਭਰਾ 18 ਸਾਲਾਂ ਤੋਂ ਇੰਗਲੈਂਡ ਵਿੱਚ ਰਹਿ ਰਿਹਾ ਸੀ ਅਤੇ ਉਹ ਅਕਸਰ ਹੀ ਪੰਜਾਬ ਵਿੱਚ ਆਉਂਦਾ ਜਾਂਦਾ ਸੀ ਅਤੇ ਹੁਣ ਉਸਦੇ ਬੇਟਾ ਹੁਣ ਮਗਰੋ ਉਸਨੇ ਪਰਿਵਾਰ ਨਾਲ ਪੰਜਾਬ ਵਿੱਚ ਆਉਣਾ ਸੀ ਜਿਸਨੇ 10 ਦਸੰਬਰ ਦੀਆਂ ਟਿਕਟਾਂ ਕੀਤੀਆਂ ਹੋਈਆਂ ਸਨ ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਭਰਾ ਸੀ ਮੇਰੇ ਹਾਂਜੀ ਅਰਵਿੰਦਰ ਸਿੰਘ ਨਾਂ 18 ਸਾਲ ਤੋਂ ਇੰਗਲੈਂਡ ਰਹ ਰਹੇ ਸੀ ਹਾਂਜੀ ਤੇ ਹੁਣ ਉਹਨਾਂ ਨੇ ਇੰਡੀਆ ਆਣਾ ਸੀ ਟਿਕਟਾਂ ਬਣਾਈਆਂ ਸੀ ਇੱਥੇ ਆਉਣ ਬਾਰੇ ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ ਤੇ ਬਿਲਕੁਲ ਸਹੀ ਸਿਹਤ ਕੁਛ ਨਹੀਂ ਨਾ ਕੋਈ ਬਿਮਾਰ ਨਾ ਕੋਈ ਕੁਛ ਬਸ ਉੱਥੇ ਕੰਮ ਕਰਨ ਗਏ ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਕੋਈ ਚਿੱਤ ਜਿੱਦਾ ਨਹੀਂ ਬੜੇ ਸੋਹਣੇ ਸੁੱਤੇ ਰਾਤ ਨੂੰ ਸਵੇਰੇ ਉਠਾਇਆ ਤੇ ਉਸ ਵੇਲੇ ਉੱਠੇ ਨਹੀਂ ਹਾਂਜੀ ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨਾਲ ਆਪੇ ਰਹਿੰਦੇ ਆ 18 18 ਸਾਲ ਹੋ ਗਏ ਸੀ 18 ਸਾਲ ਹਾਂਜੀ ਤੇ ਹੁਣ ਉਹਨਾਂ ਨੇ ਕਦੋਂ ਆਉਣਾ ਸੀ ਕਿੱਦਾਂ ਹੁਣ ਉਹਨਾਂ ਨੇ 10 ਤਰੀਕ ਨੂੰ ਆਉਣਾ ਹੈ ਸਾਰੀ ਫੈਮਿਲੀ ਨਾਲ ਉਹਨਾਂ ਚੀਂ ਹਾਂਜੀ ਟਿਕਟਾਂ ਬਣਾਈਆਂ ਸੀ 10 ਤਰੀਕ ਦੀਆਂ ਨੇ ਦਸੰਬਰ ਦੀ 10 ਤਰੀਕ ਹਾਂਜੀ ਟਿਕਟਾਂ ਕੱਢ ਲਈ ਸੀ ਉਹ ਬਿਲਡਿੰਗ ਸਾਈਡ ਦਾ ਕੰਮ ਕਰਦੀ ਸੀ ਬਿਲਡਰ ਸੀ ਘਰ ਤਾਂ ਛੋਟੇ ਹੀ ਮੇਰੇ ਤੋਂ 1 ਸਾਲ ਵੱਡੇ ਸੀ ਹਾਂਜੀ ਕੋਈ ਲਾਸਟ ਟਾਈਮ ਤਾਂ ਨਾਲ ਗੱਲ ਹੋਈ ਕਦੋਂ ਹੋਈ ਗਾ ਪਿਓ ਨਾਲ ਕਿਹਾ ਸੀ ਲਾਸਟ ਟਾਈਮ ਗੱਲ ਇਹ ਹੀ ਸਾਡੀ ਹੋਈ ਸੀ ਕਿ ਅੱਫਾ ਇੱਥੇ ਆਵਾਂਗੇ ਵੀ ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਤੁਜੀ ਮਟੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾ ਫਿਰਾਂਗੇ ਕਿਉਂਕਿ ਉਹਨਾਂ ਨੂੰ ਆਉਣ ਨੂੰ ਟਾਈਮ ਹੋ ਗਿਆ ਸੀ ਹੁਣ ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਆਪਣਾ 4 ਸਾਲ ਦਾ ਬੇਟਾ ਸੀ ਉਹਨਾਂ ਦਾ ਕਿੰਨੇ ਬੱਚੇ ਉਹਨਾਂ ਦੇ ਤਿੰਨ ਬੱਚੇ ਉਹਨਾਂ ਦੇ ਦੋ ਬੇਟੀਆਂ ਇੱਕ ਬੇਟਾ ਸੁਭਾ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਨਾਂ ਸੁਭਾ ਦਾ ਸੁਭਾ ਬਹੁਤ ਹੀ ਸੁਭਾ ਤੇ ਗੁਰਹੀਰਾ ਰੱਬ ਸੀ ਸਾਡਾ ਜੀ ਰੱਬ ਵਾਂਗੂ ਸਾਨੂੰ ਕਰਦਾ ਸੀ ਬਹੁਤ ਪਿਆਰ ਕਰਦਾ ਬਹੁਤ ਪਿਆਰ ਕਰਦ ਸੀ ਬਹੁ ਸਵਾਈ ਸਾਨੂੰ ਬਸੇ ਕਦੇ ਜ਼ਿੰਦਗੀ ਚ ਕੋਈ ਕੰਮ ਨਹੀਂ ਸਾਨੂੰ ਕਦੇ ਆਨ ਦਿੱਤੀ ਉਹਨੇ ਉਹ ਸੱਚੀ ਸਾਡਾ ਰੱਬ ਸੀ ਕੀ ਰੱਬ ਸੀ ਕੀ ਕੰਮ ਕਰਦ ਸੀ ਬਿਲਡਿੰਗ ਸਾਈਡ ਦਾ ਕੰਮ ਸੀ ਬਿਲਡਰ ਸੀ ਮਿਸਤਰੀ ਹਾਂਜੀ ਵੀਡੀਓ ਲੈ ਤੋ ਇਹਨੂੰ ਕੀ ਕਰਨਾ ਹੈ ਇੰਨਾ ਠੀ ਹੈ ਜੀ ਇਹ ਘਾਟਾ ਸਾਨੂੰ ਪੂਰੀ ਜ਼ਿੰਦਗੀ ਤੇ ਰਹਿਣਾ ਮੰਨਦੇ ਵਿੱਚ ਇੰtains ਫੜਦੇ ਰਹਿਣਾ ਦਿਲ ਸਾਡਾ ਇਦਾਂ ਉਹ ਕਾਟਾ ਕਦੇ ਨਹੀਂ ਪੂਰਾ ਹੋਣਾ ਉਹਦੇ ਸਿਰ ਤੇ ਸਾਨੂੰ ਹੌਸਲਾ ਸੀ ਸਾਰੇ ਪਰਿਵਾਰ ਦਾ ਸਾਡਾ ਹੌਸਲਾ ਸੀ ਮਾਂ ਪਿਓ ਦਾ ਸਾਡਾ ਭਰਾਵਾਂ ਦਾ ਉਹ ਕਾਟਾ ਸਾਨੂੰ ਕਦੇ ਨਹੀਂ ਪੂਰਾ ਹੋਣਾ ਸੀ ਮੇਰਾ ਭਤੀਜਾ ਸੀ ਬਟੇਪਰਾ ਦਾ ਬੇਟਾ ਸੀ ਬਹੁਤ ਚੰਗਾ ਹੀ ਮੇਰਾ ਭਤੀਜਾ ਸਾਰੇ ਦਾ ਪਿਆਰਾ ਸੀ ਮੇਰਾ ਭਤੀਜਾ ਬਹੁਤ ਚੰਗਾ ਸੀ ਕਿ ਸਾਨੂੰ ਹਰ ਇੱਕ ਨੂੰ ਆਪਣੀ ਪੜੀ ਜਗ੍ਹਾ ਰੱਖਦਾ ਸੀ ਜਨਾਨੀ ਨੂੰ ਜਨਾਨੀ ਦੀ ਜਗ੍ਹਾ ਮਾਪਿਆਂ ਨੂੰ ਮਾਪਿਆਂ ਦੀ ਜਗ੍ਹਾ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਕਰਦਾ ਹੈ ਪਰ ਅਬਸੜ ਕੋ ਖੋ ਕੇ ਪਤਾ ਨਹੀਂ ਕਿ ਹਮ ਲੈ ਗਿਆ ਬੱਚੇ ਵੀ ਨਿੱਕ ਨਿੱਕੇ ਰੁਲ ਕੇ ਪਿੱਛੇ ਬਹੁਤ ਘਾਟਾ ਪੈ ਗਿਆ ਸਭ ਮੇਰੇ ਬੇਟਾ ਹੀ ਵੱਡੇ ਡਿਸਿਪਲਿਟੀ ਜੀ ਹਾਂ ਜੀ ਬੇਡਨ ਲੈਟ ਹੋਣਾ ਸੀ ਕਾਂ ਵੀ ਕਿਹੜਾ ਹਾਂ ਜੀ ਮੇਰੇ ਚਾਵਲ ਕੁਚੀਆਂ ਵਿੱਚ ਹੀ ਰਹਿ ਗਏ ਮੇਰਾ ਸਭ ਕੁਝ ਲੈ ਗਿਆ ਮੇਰੀ ਸਾਲ ਮੇਰੀ ਚੱਲ ਗਈ ਮੇਰੇ ਪੁੱਤ ਨਾਲੇ ਮੇਰਾ ਪੁੱਤ ਸਭ ਨਾਲ ਲੈ ਆਇਆ ਉਸ ਦਿੱਸ ਤੇ ਉਹ ਹਨ ਆਪਣੇ ਸਾਧ ਰੱਖੇ ਮਾਪੇ ਮਾਪੇ ਦਾ ਪੈਣ ਪ੍ਰਾ ਰ ਪਲਾਟ ਬਰ ਆਪਣੇ ਥਾਂ ਤੇ ਰੱਖਿਆ ਹੈ ਮੇਰਾ ਦਿਲਾਂ ਦਾ ਜਾਨੀ ਸੀ